ਲਗਾਤਾਰ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਹੇ ਸੀ। ਪਿਛਲੇ ਜਦੋਂ ਤੋਂ ਉਹਨਾਂ ਨੂੰ ਲੀਡਰ ਆਪੋਜੀਸ਼ਨ ਬਣਾਇਆ ਗਿਆ, ਲਗਾਤਾਰ ਉਹ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ। ਇਸੇ ਗੱਲ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀਗਾ। ਉਹ ਕਿਤੇ ਨਾ ਕਿਤੇ ਬਾਹਰੀ ਤਾਕਤਾਂ ਦੇ ਹੱਥ 'ਚ ਖੇਡ ਰਹੇ। ਜਿਹੜੀਆਂ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਤੋੜਨਾ ਚਾਹੁੰਦੀਆਂ ਸੀ, ਕਮਜ਼ੋਰ ਕਰਨਾ ਚਾਹੁੰਦੀਆਂ ਸੀਗੀਆਂ, ਉਹਨਾਂ ਪਾਰਟੀ ਦੇ ਹੱਥ ਵਿੱਚ ਖਹਿਰਾ ਸਾਹਿਬ ਖੇਡ ਰਹੇ ਸੀ। ਅੱਜ ਉਹਨਾਂ ਨੂੰ ਅਸਤੀਫਾ ਦਿੱਤਾ ਗਾ। ਸਾਡੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈਗੀ ਆ, ਉਹ 3 ਵਜੇ ਕੋਰ ਕਮੇਟੀ ਸਾਡੀ ਮੀਟਿੰਗ ਸ਼ੁਰੂ ਹੋਣੀ ਆ। ਉਸ ਮੀਟਿੰਗ ਦੇ ਵਿੱਚ ਖਹਿਰਾ ਸਾਹਿਬ ਬਾਰੇ ਫੈਸਲਾ ਲਵਾਂਗੇ ਕਿ ਐਂਟੀ ਡਿਫੈਕਸ਼ਨ ਲਾ ਦੀਆਂ ਕਿਹੜੀਆਂ ਕਿਸ ਤਰ੍ਹਾਂ ਧਾਰਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਆ।
ਮੈਂਬਰਸ਼ਿਪ ਤੋਂ ਅਸਤੀਫਾ ਦੇਣਾ, ਤੁਸੀਂ ਨਹੀਂ ਸਮਝਦੇ ਵੀ ਐਮਐਲਏਸ਼ਿਪ ਤੋਂ ਦੇਣਾ ਚਾਹੀਦਾ ਸੀ?
ਦੇਖੋ, ਉਹਨਾਂ ਨੂੰ ਬਤੌਰ ਐਮਐਲਏਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਸੀਗਾ। ਜੇਕਰ ਉਹਨਾਂ ਨੇ ਪਾਰਟੀ ਛੱਡਣੀ ਸੀ, ਪਹਿਲਾਂ ਐਮਐਲਏਸ਼ਿਪ ਛੱਡ ਦੇ। ਅਸੀਂ ਸਾਡੀ ਜਿਹੜੀ ਕੋਰ ਕਮੇਟੀ ਹੈ, ਬੜੀ ਜਲਦੀ ਅੱਜ ਫੈਸਲਾ ਕਰਾਂਗੇ। ਅਸੀਂ ਜਿਹੜੀ ਕੋਰ ਕਮੇਟੀ ਦੇ ਅਧੀਨ ਫੈਸਲਾ ਕਰਕੇ ਦੱਸਾਂਗੇ ਤੁਹਾਨੂੰ ਕਿ ਐਂਟੀ ਡਿਫੈਕਸ਼ਨ ਲਾ ਦੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਆ, ਔਰ ਅਸੀਂ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ। ਦੇਖੋ, ਹੋਰ ਬਹੁਤ ਸਾਰੇ ਐਮਐਲਏ ਸਾਡੀ ਗੱਲਬਾਤ ਚੱਲ ਰਹੀ ਹੈਗੀ, ਉਹ ਬੜਾ ਜਲਦੀ ਵਾਪਸ ਪਾਰਟੀ ਚ ਆ ਜਾਣਗੇ, ਪਰ ਲੇਕਿਨ ਖਹਿਰਾ ਸਾਹਿਬ ਦੇ ਖਿਲਾਫ ਪਾਰਟੀ ਸਖਤ ਸਟੈਂਡ ਲਊਗੀ। ਉਹਨਾਂ ਨੂੰ ਜਿਹੜੀ ਮੈਂਬਰਸ਼ਿਪ ਆ ਖਤਮ ਕਰਵਾਉਣ ਲਈ ਕਾਨੂੰਨੀ ਚਾਰਾਜੋਈ ਕਰੂਗੀ।
ਤੇ ਸਰ।
ਪੰਜਾਬ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਸਰਕਾਰੀ, ਜਿਹਨੂੰ ਆਪਾਂ ਕਹਿ ਦਿੰਦੇ ਗਵਰਨਮੈਂਟ ਐਜੂਕੇਸ਼ਨ ਆ, ਉਹਦਾ ਬਹੁਤ ਬੁਰਾ ਹਾਲ ਆ। ਬੇਸਿਕ ਇਨਫਰਾਸਟ੍ਰਕਚਰ ਜਿਹੜਾ ਹੈਗਾ, ਸਕੂਲਾਂ ਦੇ ਬਿਲਡਿੰਗਾਂ 50-50 ਸਾਲ, 70 ਸਾਲ ਪੁਰਾਣੀਆਂ ਹੋ ਚੁੱਕੀਆਂ, ਡਿੱਗ ਰਹੀਆਂ ਨੇ। ਮੈਂ ਬਹੁਤ ਸਾਰੇ ਸਕੂਲਾਂ ਦਾ ਦੌਰਾ ਕੀਤਾ ਗਿਆ, ਬਹੁਤ ਸਾਰੀਆਂ ਬਿਲਡਿੰਗਾਂ ਢਹਿਣ ਹੋਈਆਂ ਪਈਆਂ ਨੇਗੀਆਂ ਔਰ ਪੰਜਾਬ ਸਰਕਾਰ ਦਾ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ। ਓਪੀ ਸੋਨੀ ਜੀ ਜਿਹੜੇ ਹੈਗੇ ਨੇ, ਬੜੇ ਬੇਤੁਕੇ, ਬੜੇ ਬੇਲੋੜੇ ਬਿਆਨ ਜਾਰੀ ਕਰੀ ਜਾਂਦੇ ਨੇ। ਅਜਿਹੇ ਬਿਆਨ ਜਾਰੀ ਕਰਨ ਦੀ ਬਜਾਏ ਸੋਨੀ ਸਾਹਿਬ ਨੂੰ ਚਾਹੀਦਾ ਕਿ ਉਹ ਪਿੰਡਾਂ ਚ ਆਉਣ, ਸਕੂਲਾਂ ਚ ਆਉਣ, ਸਕੂਲਾਂ ਦੇ ਆ ਕੇ ਹਾਲਾਤ ਚੈੱਕ ਕਰਨ ਤੇ ਉਹਨਾਂ ਦੇ ਬੇਸਿਕ ਇਨਫਰਾਸਟ੍ਰਕਚਰ ਮੁਹੱਈਆ ਕਰਾਉਣ, ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਬੱਚੇ ਨੇ, ਕਿ ਉਹ ਤਰੱਕੀ ਕਰ ਸਕਣ।